ਇਹਨਾਂ ਦੀ ਸਿਹਤ ਕ੍ਰਾਂਤੀ ਝੂਠੀ, ਇਹਨਾਂ ਦੀ ਸਿੱਖਿਆ ਕ੍ਰਾਂਤੀ ਝੂਠੀ, ਪਰ ਇਹਨਾਂ ਦੀ ਇੱਕ ਕ੍ਰਾਂਤੀ ਸੱਚੀ ਜੇ, ਉਹ ਹੈਗੀ ਐਡਵਰਟਾਈਜ਼ਮੈਂਟ ਕ੍ਰਾਂਤੀ, ਮਸ਼ਹੂਰੀ ਕ੍ਰਾਂਤੀ। White River Media Private Limited ਤੇ ਇੱਕ ਕੰਪਨੀ ਬੰਬੇ ਦੀ ਹੈ ਡੈਂਸੂ ਨੈਟਵਰਕ ਐਡਵਰਟਾਈਜ਼ਮੈਂਟ ਪ੍ਰਾਈਵੇਟ ਲਿਮਟਿਡ। ਦੋਨਾਂ ਕੰਪਨੀਆਂ ਨੂੰ ਸੋਲਾਂ ਕਰੋੜ ਤੋਂ ਉੱਤੇ ਦੇ ਵੱਧ ਦਾ ਟੈਂਡਰ ਦਿੱਤਾ ਗਿਆ ਬੰਬੇ ਦੇ ਵਿੱਚ ਮਸ਼ਹੂਰੀ ਕਰਨ ਦੇ। ਇੰਨਾ ਕਰਜ਼ਾ ਚੜ੍ਹ ਕਿੱਥੇ ਰਿਹਾ? ਇਹਨਾਂ ਕੋਲੋਂ ਡਾਕਟਰਾਂ ਦੇ ਡਾਕਟਰ ਰੱਖਣ ਜੋਗੇ ਪੈਸੇ ਕੋਈ ਨਹੀਂ, ਇਹਨਾਂ ਕੋਲੋਂ ਮੁਲਾਜ਼ਮ ਰੱਖਣ ਜੋਗੇ ਪੈਸੇ ਕੋਈ ਨਹੀਂ, ਕਿਸੇ ਕੰਮ ਜੋਗੇ ਪੈਸੇ ਨਹੀਂ, ਪਰ ਇਹਨਾਂ ਕੋਲ ਮਸ਼ਹੂਰੀਆਂ ਜੋਗੇ ਪੈਸੇ ਹੈਗੇ ਨੇ, ਉਹ ਵੀ ਆਪਣੇ ਸੂਬੇ ਤੋਂ ਹਜ਼ਾਰ ਕਿਲੋਮੀਟਰ ਦੂਰ, ਜਿੱਥੇ ਇਹਨਾਂ ਦੀ ਪਾਰਟੀ ਦੇ ਚੁਣਾਵ ਪ੍ਰਚਾਰ ਵਾਸਤੇ ਇਹ ਟੈਂਡਰ ਦਿੱਤਾ ਗਿਆ। ਪੰਜਾਬ ਦਾ ਆਰਥਿਕ ਢਾਂਚਾ ਤਾਂ ਹੀ ਵਿਗੜਿਆ ਕਿ ਕਰਜ਼ਾ ਲੈ ਲੈ ਕੇ, ਸਾਰੇ ਮਹਿਕਮਿਆਂ ਦਾ ਪੈਸਾ ਲੈ ਲੈ ਕੇ, ਜ਼ਮੀਨਾਂ ਮਿੱਟੀ ਦੇ ਭਾਅ ਵੇਚ-ਵੇਚ ਕੇ ਇਹ ਸਰਕਾਰ ਦੂਬੇ ਸੂਬੇ ਦੂਜੇ ਸੂਬਿਆਂ ਦੇ ਪ੍ਰਚਾਰ 'ਚ ਖਰਚ ਕਰ ਰਹੀ ਹੈ ਜਾਂ ਲੁੱਟਮਾਰ ਕਰ ਰਹੀ ਹੈ। ਮੈਂ ਹਰਜੀਤ ਸਿੰਘ ਬੁਲਾਰਾ, ਸ਼੍ਰੋਮਣੀ ਅਕਾਲੀ ਦਲ। ਅਸੀਂ ਹਮੇਸ਼ਾ ਇਹ ਗੱਲ ਕਰਨੇ ਆ ਬਈ ਪੰਜਾਬ ਦਾ ਖਜ਼ਾਨਾ ਇਹ ਸੂਬਾ ਸਰਕਾਰ ਤੇ ਆਪ ਪਾਰਟੀ ਦੂਜੇ ਸੂਬਿਆਂ 'ਚ ਆਪਣੇ ਚੋਣ ਪ੍ਰਚਾਰ ਵਾਸਤੇ ਵਰਤ ਰਹੀ ਹੈ, ਇੱਥੇ ਦੇ ਖਜ਼ਾਨੇ ਨੂੰ ਲੰਬੂ ਲਾ ਰਹੀ ਹੈ। ਹਜੇ ਤੱਕ ਤਾਂ ਅਸੀਂ ਇਹੀ ਦੇਖਦੇ ਸਾਂ ਬਈ ਸਾਡੇ ਸੂਬੇ ਦੇ ਕਿਰਾਏ ਦੇ ਜਹਾਜ਼ ਦਾ ਲੱਖਾਂ ਰੁਪਏ ਪਰ ਓਵਰ ਕਿਰਾਇਆ ਹੈ, ਉਹ ਦਿੱਲੀ ਦੇ ਧਾੜਵੀ ਵਰਤਦੇ ਨੇ ਦੂਜੇ ਸੂਬਿਆਂ 'ਚ ਜਾ ਕੇ ਚੁਣਾਵ ਪ੍ਰਚਾਰ ਕਰਨ ਵਾਸਤੇ। ਲੇਕਿਨ ਮੈਂ ਜੋ ਤੁਹਾਨੂੰ ਦਿਖਾ ਰਿਹਾ, ਪਿੱਛੇ ਬੰਬੇ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਸਨ, ਕਿਵੇਂ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਕੀਤੀ ਗਈ ਬੰਬੇ ਦੇ ਚੁਣਾਵਾਂ ਦੇ ਵਿੱਚ, ਉਹਦਾ ਐਗਜ਼ਾਮਪਲ ਹੈਗਾ ਜੇ ਇਹ ਦੋ ਕਾਗਜ਼। ਅਸੀਂ ਜਨਰਲੀ ਇਹਨਾਂ ਨੂੰ ਕਹਿੰਦੇ ਆ ਇਹਨਾਂ ਦੀ ਸਿਹਤ ਕ੍ਰਾਂਤੀ ਝੂਠੀ, ਇਹਨਾਂ ਦੀ ਸਿੱਖਿਆ ਕ੍ਰਾਂਤੀ ਝੂਠੀ, ਪਰ ਇਹਨਾਂ ਦੀ ਇੱਕ ਕ੍ਰਾਂਤੀ ਸੱਚੀ ਜੇ, ਉਹ ਹੈਗੀ ਐਡਵਰਟਾਈਜ਼ਮੈਂਟ ਕ੍ਰਾਂਤੀ, ਮਸ਼ਹੂਰੀ ਕ੍ਰਾਂਤੀ। ਪਰ ਉਹ ਮਸ਼ਹੂਰੀ ਐਡਵਰਟਾਈਜ਼ਮੈਂਟ ਸਿਰਫ ਸੂਬੇ 'ਚ ਨਹੀਂ। ਹੁਣ ਜਦੋਂ ਮਹਾਰਾਸ਼ਟਰ ਬੰਬੇ 'ਚ ਚੁਣਾਵ ਸਨ, ਪੰਜਾਬ ਦੇ ਖਜ਼ਾਨੇ 'ਚੋਂ Department of Information and Public Relation Dharmendra Singh ਦੁਆਰਾ ਸਾਈਨ ਇੱਕ ਕੰਪਨੀ ਬੰਬੇ ਦੀ ਹੈਗੀ ਜਿਹੜੀ White River Media Private Limited ਤੇ ਇੱਕ ਕੰਪਨੀ ਬੰਬੇ ਦੀ ਹੈ ਡੈਂਸੂ ਨੈਟਵਰਕ ਐਡਵਰਟਾਈਜ਼ਮੈਂਟ ਪ੍ਰਾਈਵੇਟ ਲਿਮਟਿਡ। ਦੋਨਾਂ ਕੰਪਨੀਆਂ ਨੂੰ ਸੋਲਾਂ ਕਰੋੜ ਤੋਂ ਉੱਤੇ ਦੇ ਵੱਧ ਦਾ ਟੈਂਡਰ ਦਿੱਤਾ ਗਿਆ ਬੰਬੇ ਦੇ ਵਿੱਚ ਮਸ਼ਹੂਰੀ ਕਰਨ ਦੇ। ਦੱਸੋ, ਚੁਣਾਵ ਬੰਬੇ ਦੇ ਵਿੱਚ ਤੇ ਖਜ਼ਾਨੇ ਨੂੰ ਲੰਬੂ ਲੱਗ ਰਿਹਾ ਪੰਜਾਬ ਸਰਕਾਰ ਦੀ ਐਡਵਰਟਾਈਜ਼ਮੈਂਟ ਡਿਪਾਰਟਮੈਂਟ, ਜਿਹੜਾ ਪੰਜਾਬ ਸਰਕਾਰ ਦਾ ਇਨਫੋਰਮੇਸ਼ਨ ਤੇ ਪਬਲਿਕ ਰਿਲੇਸ਼ਨ ਮਹਿਕਮਾ ਹੈ, ਉਹ ਇਹਨਾਂ ਦੋਨਾਂ ਕੰਪਨੀਆਂ ਨੂੰ ਪੇਮੈਂਟ ਕਰ ਰਿਹਾ। ਇੱਕ ਇੱਕ ਕੰਪਨੀ ਨੂੰ ਪੇਮੈਂਟ ਕਰ ਰਿਹਾ ਅੱਠ ਕਰੋੜ ਉੱਨੀ ਲੱਖ ਇਕੱਤੀ ਹਜ਼ਾਰ ਪੰਜ ਸੌ, ਦੂਜੀ ਕੰਪਨੀ ਨੂੰ ਪੇਮੈਂਟ ਕਰ ਰਿਹਾ ਅੱਠ ਕਰੋੜ ਚੌਦਾਂ ਲੱਖ ਅੱਸੀ ਹਜ਼ਾਰ, ਦੋਨੋਂ ਬੰਬੇ ਦੀ ਕੰਪਨੀਆਂ।
ਦੱਸੋ ਜੀ, ਸਾਡੇ ਤੇ ਕਰਜ਼ਾ ਚੜ੍ਹੀ ਜਾ ਰਿਹਾ ਹੈ। ਅਸੀਂ ਤਾਂ ਹੀ ਕਹਿੰਦੇ ਇੰਨਾ ਕਰਜ਼ਾ ਚੜ੍ਹ ਕਿੱਥੇ ਰਿਹਾ? ਇਹਨਾਂ ਕੋਲੋਂ ਡਾਕਟਰਾਂ ਦੇ ਡਾਕਟਰ ਰੱਖਣ ਜੋਗੇ ਪੈਸੇ ਕੋਈ ਨਹੀਂ, ਇਹਨਾਂ ਕੋਲੋਂ ਮੁਲਾਜ਼ਮ ਰੱਖਣ ਜੋਗੇ ਪੈਸੇ ਕੋਈ ਨਹੀਂ, ਇਹਨਾਂ ਕੋਲ ਡੀਏ ਦੇਣ ਜੋਗੇ ਪੈਸੇ ਕੋਈ ਨਹੀਂ। ਇਹ ਸੌ ਸੌ ਰੁਪਏ ਤੇ ਡਾਕਟਰ ਰੱਖ ਰਹੇ ਨੇ। ਇਹਨਾਂ ਕੋਲ ਹਸਪਤਾਲ ਬਣਾਉਣ ਜੋਗੇ ਪੈਸੇ ਕੋਈ ਨਹੀਂ, ਇਹਨਾਂ ਕੋਲ ਕਿਸੇ ਕੰਮ ਜੋਗੇ ਪੈਸੇ ਨਹੀਂ, ਪਰ ਇਹਨਾਂ ਕੋਲ ਮਸ਼ਹੂਰੀਆਂ ਜੋਗੇ ਪੈਸੇ ਹੈਗੇ ਨੇ, ਉਹ ਵੀ ਆਪਣੇ ਸੂਬੇ ਤੋਂ ਹਜ਼ਾਰ ਕਿਲੋਮੀਟਰ ਦੂਰ, ਜਿੱਥੇ ਇਹਨਾਂ ਦੀ ਪਾਰਟੀ ਦੇ ਚੁਣਾਵ ਪ੍ਰਚਾਰ ਵਾਸਤੇ ਇਹ ਟੈਂਡਰ ਦਿੱਤਾ ਗਿਆ। ਕਿਸ ਕੰਮ ਵਾਸਤੇ ਜੀ ਇਹ ਕੰਮ ਦਿੱਤਾ ਗਿਆ? Mass media communication, promotion, creation of content, advertisement, event management and digital marketing। ਦੋਨੋਂ ਕੰਪਨੀਆਂ ਨੂੰ, ਇੱਕ ਨੂੰ ਅੱਠ ਕਰੋੜ ਚੌਦਾਂ ਲੱਖ ਅੱਸੀ ਹਜ਼ਾਰ, ਦੂਜੇ ਨੂੰ ਅੱਠ ਕਰੋੜ ਉੱਨੀ ਲੱਖ ਇਕੱਤੀ ਹਜ਼ਾਰ ਪੰਜ ਸੌ। ਇਹ ਤਾਂ ਐਗਜ਼ਾਮਪਲ ਹੈ ਜਿਹੜਾ ਸਾਡੇ ਸਾਹਮਣੇ ਆਇਆ। ਇਸ ਤੋਂ ਇਲਾਵਾ ਕਈ ਸੌ ਕਰੋੜ ਰੁਪਏ ਜਿਹੜੇ ਜਿਹੜੇ ਸੂਬੇ ਚੁਣਾਵ ਹੋਏ ਨੇ ਇਹਨਾਂ ਨੇ, ਇਸ ਤੋਂ ਪਤਾ ਚੱਲਦਾ ਹੈ ਕਿ ਸਾਡੇ ਸੂਬੇ ਦੇ ਪੈਸੇ ਨੂੰ ਕਿਵੇਂ ਅੱਗ ਲਾਈ, ਕਿਵੇਂ ਲੰਬੂ ਲਾਇਆ। ਸੋ ਇਹ ਬੜਾ ਕਲੀਅਰ ਹੈ ਕਿ ਪ੍ਰਤਾਪ ਪੰਜਾਬ ਦਾ ਆਰਥਿਕ ਢਾਂਚਾ ਤਾਂ ਹੀ ਵਿਗੜਿਆ ਕਿ ਕਰਜ਼ਾ ਲੈ ਲੈ ਕੇ, ਸਾਰੇ ਮਹਿਕਮਿਆਂ ਦਾ ਪੈਸਾ ਲੈ ਲੈ ਕੇ, ਜ਼ਮੀਨਾਂ ਮਿੱਟੀ ਦੇ ਭਾਅ ਵੇਚ-ਵੇਚ ਕੇ ਇਹ ਸਰਕਾਰ ਦੂਬੇ ਸੂਬੇ ਦੂਜੇ ਸੂਬਿਆਂ ਦੇ ਪ੍ਰਚਾਰ 'ਚ ਖਰਚ ਕਰ ਰਹੀ ਹੈ ਜਾਂ ਲੁੱਟਮਾਰ ਕਰ ਰਹੀ ਹੈ। ਸਤਿ ਸ਼੍ਰੀ ਅਕਾਲ।